ਨਮਸਕਾਰ, ਸਤਿ ਸ੍ਰੀ ਅਕਾਲ। ਰੰਗਲੇ ਪੰਜਾਬ ਦੇ ਸੰਕਲਪ ਨੂੰ ਲੈ ਕੇ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਟੀਚੇ ਨੂੰ ਲੈ ਕੇ ਅੱਜ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਫਾਜ਼ਿਲਕਾ ਦਾ ਕੀਤਾ ਦੌਰਾ। ਫਾਜ਼ਿਲਕਾ ਪੁੱਜਣ ਤੇ ਹਲਕਾ ਵਿਧਾਇਕ ਫਾਜ਼ਿਲਕਾ ਨਰਿੰਦਰਪਾਲ ਸਿੰਘ ਸਵਨਾ, ਜਲਾਲਾਬਾਦ ਵਿਧਾਇਕ ਜਗਦੀਪ ਕੰਬੋਜ ਗੋਲਡੀ, ਸਾਬਕਾ ਵਿਧਾਇਕ ਅਰੁਣ ਨਾਰੰਗ, ਡਿਪਟੀ ਕਮਿਸ਼ਨਰ ਫਾਜ਼ਿਲਕਾ ਅਤੇ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਸਿੰਘ ਬਰਾੜ ਨੇ ਕੀਤਾ ਨਿੱਘਾ ਸਵਾਗਤ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਨਸ਼ਾ ਮੁਕਤ ਤੇ ਪੰਜਾਬ ਨੂੰ ਬਿਮਾਰੀ ਰਹਿਤ ਬਣਾ ਕੇ ਰਵਾਂਗੇ, ਇਹ ਸਾਡਾ ਪੰਜਾਬ ਸਰਕਾਰ ਦਾ ਸੰਕਲਪ ਹੈ। ਨਿਸ਼ਾ ਸ਼ਰਮਾ ਦੀ report, NS live. NS live ਤੁਹਾਡਾ ਆਪਣਾ ਚੈਨਲ।
ਵਾਸਤੇ ਤੁਹਾਡੇ ਸਾਹਮਣੇ ਟੀਮ ਬੈਠੀ ਹੈ ਮੇਰੇ ਨਾਲ, ਗੋਲਡੀ ਜੀ ਸਾਡੇ ਐਮਐਲਏ, ਸਾਬਨਾ ਜੀ ਔਰ ਨਾਰੰਗ ਸਾਹਿਬ ਔਰ ਸਾਡੇ ਡਿਪਟੀ ਕਮਿਸ਼ਨਰ, ਐਸਐਸਪੀ ਔਰ ਸਿਵਲ ਸਰਜਨ। ਇਹ ਸਾਰੀ ਟੀਮ ਹੈ ਜੀ ਜਿਹੜੀ ਯੁੱਧ ਨਸ਼ੇ ਵਿਰੋਧੀ ਟੀਮ ਕਹਿ ਲਓ ਇਹਨੂੰ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਟੀਮ ਕਹਿ ਲਓ। ਤੇ ਇਹਦਾ ਸਾਡਾ ਜਿਹੜਾ ਮਕਸਦ ਹੈ ਜੀ, ਸਾਡਾ ਮਕਸਦ ਇਹ ਹੈ ਕਿ ਜਿਹੜੇ ਬੰਦੇ ਨਸ਼ਾ ਕਰਦੇ ਆ ਕਿਸੇ ਨਾ ਕਿਸੇ ਵਜ੍ਹਾ ਵਾਸਤੇ, ਉਹਨਾਂ ਵਾਸਤੇ ਹੋਰ ਜ਼ਿਆਦਾ ਸਹੂਲਤਾਂ, ਉਹਨਾਂ ਨੂੰ ਦਵਾਈ ਮਿਲਣ 'ਚ ਕੋਈ ਦਿੱਕਤ ਨਾ ਆਵੇ। ਇਸ ਮੰਤਵ ਨਾਲ ਮੈਂ ਸਾਰੇ ਪੰਜਾਬ ਦਾ ਟੂਰ ਕਰ ਰਿਹਾ ਜੀ। ਅੱਜ ਮੈਂ ਸਵੇਰੇ ਪਹਿਲਾਂ ਫਰੀਦਕੋਟ, ਫਿਰ ਮੁਕਤਸਰ ਸਾਹਿਬ ਔਰ ਹੁਣ ਮੈਂ ਫਾਜ਼ਿਲਕਾ 'ਚ ਪਹੁੰਚਿਆ ਹੈਗਾ। ਤੇ ਇਹ ਲਗਾਤਾਰ ਮੈਂ ਰੋਜ਼ ਕਿਸੇ ਨਾ ਕਿਸੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ, ਉੱਥੇ ਜਾ ਕੇ ਲੋਕਲ, ਉੱਥੇ ਜਾ ਕੇ ਬੈਠ ਕੇ, ਧਰਾਤਲ ਤੇ ਜਾ ਕੇ ਰਿਵਿਊ ਕਰਦਾ ਹੈਗਾ। ਸਾਡਾ ਮਕਸਦ ਇਹ ਹੈ ਵੀ ਹਰ ਇੱਕ ਬੰਦੇ ਜਿਹਨੂੰ ਦਵਾਈ ਦੀ ਲੋੜ ਹੈ, ਉਹਨੂੰ ਦਵਾਈ ਮਿਲ ਜਾਏ ਔਰ ਜਿਹੜੇ ਬੰਦੇ, ਬੱਚੇ ਕਿਸੇ ਨਾ ਕਿਸੇ ਵਜ੍ਹਾ ਨਾਲ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਗਏ ਆ, ਉਹਨਾਂ ਨੂੰ ਕੱਢਣ ਵਾਸਤੇ ਜੋ ਵੀ ਸਾਨੂੰ ਤਿਆਰੀਆਂ ਕਰਨੀਆਂ। ਜਿਵੇਂ ਇੱਥੇ ਦੀ ਜੇ ਮੈਂ ਗੱਲ ਕਰਾਂ, ਸਾਡੇ ਕੋਲੇ ਸਿਰਫ 90 ਜਿਹੜੇ ਸੀਗੇ ਡੀ ਐਡਿਕਸ਼ਨ ਦੇ ਜਿਹੜੇ ਬੈੱਡ ਅਵੇਲੇਬਲ ਸੀਗੇ, ਤੇ ਅੱਜ ਅਸੀਂ ਉਹਨਾਂ ਨੂੰ 200 ਜਿਹੜੇ ਹੋਰ ਆ, ਨੀਅਰਲੀ 200 ਜਿਹੜੇ ਹੋਰ ਡੀ ਐਡਿਕਸ਼ਨ ਦੇ ਬੈੱਡਸ ਆ। ਉਹਦੇ ਚ ਨਰਸਿੰਗ ਕਾਲਜਸ ਅੱਗੇ ਆ ਰਹੇ ਆ, ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਬਹੁਤ ਸਾਰੇ ਪ੍ਰਾਈਵੇਟ ਹਸਪੀਟਲ ਔਰ ਪ੍ਰਾਈਵੇਟ ਡਾਕਟਰ ਵੀ ਸਾਨੂੰ ਸਪੋਰਟ ਕਰ ਰਹੇ ਆ। ਇਸੇ ਤਰ੍ਹਾਂ ਡਾਕਟਰਸ ਨੂੰ, ਜਿਹੜੇ ਪ੍ਰਾਈਵੇਟ ਡਾਕਟਰ ਆ, ਉਹਨਾਂ ਨੂੰ ਇੰਪੈਨਲ ਕਰਨਾ ਤਾਂ ਕਿ ਉਹਨਾਂ ਦਾ ਜਦੋਂ ਸਾਡੇ ਕੋਲ ਆਉਣ, ਉਹਨਾਂ ਦਾ ਨਸ਼ਾ ਵੀ ਅਸੀਂ ਛੁਡਾ ਸਕੀਏ। ਪਹਿਲਾ ਕੰਮ ਹੈ ਵੀ ਜਿਹੜੇ ਟੀਕੇ ਲਾਉਂਦੇ ਆ, ਉਹਨਾਂ ਨੂੰ ਗੋਲੀਆਂ ਦੇ ਉੱਤੇ ਜਾਂ ਲਿਕੁਇਡ ਮੈਥਾਡੋਨ ਦੇ ਉੱਤੇ, ਫਿਰ ਉਹਨਾਂ ਦਾ ਨਸ਼ਾ ਛੁਡਾ ਕੇ ਨਾਲ ਦੀ ਨਾਲ ਅਸੀਂ ਜਿਹੜੇ ਹੁਣ ਸਾਡੇ ਰੀਹੈਬਿਲਿਟੇਸ਼ਨ ਸੈਂਟਰ ਆ, ਉਹਦੀ ਵੀ ਕਪੈਸਿਟੀ ਵਧਾਈ ਆ, 50 ਤੋਂ 75 ਕੀਤੀ ਆ ਇੱਥੇ। ਉਹਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਹੈ ਜੀ, ਉਹਦੇ ਵਿੱਚ ਘੱਟੋ ਘੱਟ ਵੀ ਇੱਕ ਦਰਜਨ ਜਿਹੜੇ ਡਿਫਰੈਂਟ ਕਾਈਂਡ ਆਫ ਸਕਿੱਲਸ ਹੈ, ਜਿਹੜੇ ਕਿ ਖੇਤੀਬਾੜੀ ਤੇ ਆਧਾਰਿਤ, ਆਈਟੀਆਈ ਬੇਸਡ, ਜਿਵੇਂ ਕੋਈ ਪਲੰਬਰ ਹੈ, ਫਿਟਰ ਹੈ, ਹੋਰ ਮਕੈਨਿਕ ਹੈ ਡਿਫਰੈਂਟ ਕਾਈਂਡ ਦੇ, ਔਰ ਜਾਂ ਜਿਹੜੇ ਨਿਊ ਏਜ ਹੈ, ਉਹਦੇ ਵਿੱਚ ਕੰਪਿਊਟਰ ਦੇ ਨਾਲ ਰਿਲੇਟਡ, ਏਆਈ ਨਾਲ ਰਿਲੇਟਡ, ਉਹ ਇਹ ਸਾਰੇ ਸਕਿੱਲ ਬੱਚਿਆਂ ਨੂੰ ਸਿਖਾਉਣੇ ਆ, ਜਾਂ ਕੋਈ ਫੂਡ ਕਰਾਫਟ ਨਾਲ ਐਸੋਸੀਏਟਡ ਹੈ, ਮੇਲ ਹੇਅਰ ਸੈਲੂਨ ਹੈ। ਸੋ ਇਹ ਸਾਰੇ ਅਸੀਂ ਜਿਹੜੇ ਕੋਰਸਸ ਆਫਰ ਕਰ ਰਹੇ ਹਾਂ, ਜਿਨ੍ਹਾਂ ਦੀ ਰੈਡੀ ਇੰਪਲਾਇਬਿਲਟੀ ਆ ਵੀ ਉਹਨਾਂ ਨੂੰ ਕਰਦੇ ਸਾਰ ਨੌਕਰੀ ਮਿਲ ਜਾਏਗੀ।
ਸੋ ਜਿਹੜੇ ਨਸ਼ਾ ਕਰਦੇ ਆ, ਉਹਨਾਂ ਬੰਦਿਆਂ ਨਾਲ, ਉਹਨਾਂ ਦੇ ਪਰਿਵਾਰਾਂ ਨਾਲ ਸਾਨੂੰ ਹਮਦਰਦੀ ਹੈ। ਉਹਨਾਂ ਦੀ ਅਸੀਂ ਮਦਦ ਕਰਨਾ ਚਾਹੁੰਦੇ ਹਾਂ, ਉਹਨਾਂ ਨੂੰ ਇਸ ਦਲਦਲ ਚੋਂ ਬਾਹਰ ਕੱਢਣਾ ਚਾਹੁੰਦੇ ਹਾਂ। ਤੇ ਜਿਹੜੇ ਬੰਦੇ ਨਸ਼ਾ ਵੇਚਣ ਵਾਲੇ ਆ, ਉਹਨਾਂ ਤੇ ਪੁਲਿਸ ਪੂਰੀ ਸਖਤੀ ਕਰ ਰਹੀ ਆ ਔਰ ਆਉਣ ਵਾਲੇ ਦਿਨਾਂ 'ਚ ਹੋਰ ਕਰੇਗੀ। ਤੇ ਆਪਾਂ ਬਾਰਡਰ ਦੇ ਬਹੁਤ ਨੇੜੇ ਬੈਠੇ ਆ ਜੀ ਫਾਜ਼ਿਲਕਾ ਦੇ ਵਿੱਚ, ਤੇ ਪੁਲਿਸ ਬਹੁਤ ਅੱਛੀ ਕਾਰਗੁਜ਼ਾਰੀ ਕਰ ਰਹੀ ਆ। ਉੱਧਰੋਂ ਪਹਿਲਾਂ ਡਰੋਨ ਤੇ ਨਸ਼ਾ ਬਹੁਤ ਆਉਂਦਾ ਸੀ ਤੇ ਹੁਣ ਉਹ 70% ਕਮੀ ਆ ਗਈ, ਉਹਦੇ 70% ਕਮੀ ਆ ਗਈ ਆ। ਉਹਦਾ ਕਾਰਨ ਕੀ ਹੈ ਕਿ ਉਹ ਜਿਹੜਾ ਨਸ਼ੇ ਦਾ ਪੈਕਟ ਗੇਰ ਕੇ ਜਾਂਦੀ ਸੀ ਡਰੋਨ, ਉਹਨੂੰ ਹੁਣ ਚੱਕਣ ਕੋਈ ਨਹੀਂ ਜਾਂਦਾ। ਉਹਨਾਂ ਨੂੰ ਪਤਾ ਵੀ ਜੇ ਜਾਵਾਂਗੇ ਤਾਂ ਪਿੱਛੋਂ ਪੁਲਿਸ ਨੇ ਸਾਡੇ ਗਿੱਟੇ ਸੇਕ ਦੇਣੇ ਆ। ਤੇ ਇਸ ਕਰਕੇ ਉਹਨਾਂ ਨੇ ਇੱਧਰ ਭੇਜਣੀ ਬੰਦ ਕਰਤੀ ਵੀ ਇਹ ਤਾਂ ਹੁਣ ਘਾਟੇ ਦਾ ਸੌਦਾ, ਪੰਜਾਬ 'ਚ ਨਹੀਂ, ਕਿਤੇ ਹੋਰ ਭੇਜੋ। ਸੋ ਉਹਦੀ ਆਮਦਨ, ਜਿਹੜੀ ਆਮਦ ਹੈ ਉਹ ਘਟੀ ਹੈ ਜਿਹੜੀ ਉਹਦੇ ਨਾਲ ਜਿਹੜੀ ਚਿੱਟੇ ਦੀ। ਇਹ ਇੱਕ ਬਹੁਤ ਅੱਛਾ ਸੰਕੇਤ ਹੈ ਔਰ ਬਹੁਤ ਸਾਰੀਆਂ NGOs ਅੱਗੇ ਆ ਰਹੀਆਂ ਜਿਹੜੀਆਂ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ। ਸਭ ਤੋਂ ਵੱਡੀ ਗੱਲ ਹੈ ਕਿ ਮਾਪੇ ਅੱਗੇ ਆ ਰਹੇ, ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਆ। ਪਹਿਲਾਂ ਕੀ ਸੀਗਾ? ਪਹਿਲਾਂ ਸਾਡੀਆਂ ਜੇਲ੍ਹਾਂ ਓਵਰਕਰਾਊਡਡ ਸੀ ਔਰ ਜਿਹੜੇ ਨਸ਼ਾ ਛੁਡਾਊ ਕੇਂਦਰ ਸੀਗੇ ਸਾਡੇ ਜਾਂ ਡੀ ਐਡਿਕਸ਼ਨ ਦੇ ਸੈਂਟਰ ਸੀਗੇ, ਉਹ ਖਾਲੀ ਪਏ ਸੀ। ਹੁਣ ਉਲਟਾ ਹੋ ਗਿਆ। ਹੁਣ ਸਾਡੇ ਜਿਹੜੇ ਨਸ਼ਾ ਛੁਡਾਉਣ ਵਾਲੇ ਕੇਂਦਰ ਆ, ਉਹ ਭਰ ਰਹੇ ਆ ਤੇ ਜੇਲ੍ਹਾਂ ਦੇ ਵਿੱਚ ਬੰਦਿਆਂ ਦੀ ਗਿਣਤੀ ਘਟਾ ਰਹੇ ਆ। ਅਸੀਂ ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ, ਤਾਂ ਕਿ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਅਸੀਂ ਜੇਲ੍ਹ 'ਚ ਨਹੀਂ ਭੇਜਣਾ, ਉਹਨਾਂ ਨੂੰ ਹਸਪਤਾਲਾਂ 'ਚ ਭੇਜ ਰਹੇ ਆ। ਔਰ ਇਹਦੇ ਵਾਸਤੇ ਮੈਂ ਲੋਕਾਂ ਨੂੰ ਬੇਨਤੀ ਵੀ ਕਰਦਾ ਕਿ ਹੁਣ ਇਹ ਰਾਈਟ ਓਪਰਚੁਨਿਟੀ ਆ, ਸਾਡੇ ਕੋਲ ਇੱਕ ਮੌਕਾ ਹੈਗਾ ਔਰ ਇੱਕ ਵਰਡ ਆਫ ਕੌਸ਼ਨ ਵੀ ਆ। ਥੋੜ੍ਹੀ ਜਿਹੀ ਮੈਂ ਸਾਵਧਾਨੀ ਕਹੂੰਗਾ ਇਹਨੂੰ, ਚੇਤਾਵਨੀ ਨਹੀਂ ਕਹੂੰਗਾ, ਕਿ ਕਈ ਵਾਰੀ ਬੰਦਿਆਂ ਨੂੰ ਗਲਤਫਹਿਮੀ ਹੁੰਦੀ ਆ। ਜਿਹੜੇ ਸੰਗਰੂਰ ਦੇ ਵਿੱਚ ਨਾ ਇੱਕ ਸੈਂਟਰ ਦੇ ਵਿੱਚ ਜਿਹੜੇ ਨਸ਼ਾ ਛੁਡਾਉਣ ਵਾਲੇ ਕੇਂਦਰ ਸੀਗੇ, ਉਹ ਮਾਨਯੋਗ ਅਦਾਲਤ ਨੇ, ਜੱਜ ਸਾਹਿਬ ਨੇ ਕਿਹਾ ਸੀਗਾ, ਅਸੀਂ ਇਹ ਸਕੀਮ ਸ਼ੁਰੂ ਕੀਤੀ ਸੀ, ਇਹ ਇਹਨਾਂ ਦੇ ਭਲੇ ਵਾਸਤੇ ਸ਼ੁਰੂ ਕੀਤੀ ਸੀ, ਲੇਕਿਨ ਉੱਥੋਂ ਕੁਝ ਬੰਦੇ ਭੱਜੇ ਸੀਗੇ, ਅਸੀਂ ਫੜ ਲਏ ਆ ਉਹ। ਮੈਂ ਇਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਕਦੇ ਵੀ ਕਾਨੂੰਨ ਤੋਂ, ਪੁਲਿਸ ਤੋਂ ਭੱਜ ਨਹੀਂ ਸਕਦੇ। ਤੁਸੀਂ ਨਾ ਸਟੇਟ ਨਾਲ ਲੜ ਸਕਦੇ ਹੋ, ਨਾ ਭੱਜ ਸਕਦੇ ਹੋ। ਤੇ ਜਿਹੜੇ ਬੰਦੇ ਭੱਜੇ ਸੀ, ਉਹਨਾਂ ਦੀਆਂ ਪਹਿਲਾਂ ਅਸੀਂ ਇਲਾਜ ਫ੍ਰੀ ਕਰਦੇ ਹਾਂ, ਗੋਲੀਆਂ ਫ੍ਰੀ ਮਿਲਦੀਆਂ, ਫ੍ਰੀ ਗੋਲੀ ਬੰਦ ਹੋ ਜਾਏਗੀ। ਜੇ ਕੋਈ ਬੰਦਾ ਸਰਕਾਰੀ ਨਸ਼ਾ ਛੁਡਾਊ ਕੇਂਦਰ ਤੋਂ ਗੋਲੀ ਲੈ ਕੇ ਮੁੱਲ ਵੇਚੇਗਾ, ਬਾਹਰ ਜਾ ਕੇ ਫ੍ਰੀ ਦੀ ਗੋਲੀ ਲੈ ਕੇ ਮੁੱਲ ਵੇਚੇਗਾ, ਉਹਨੂੰ ਗੋਲੀਆਂ ਤਾਂ ਮੁੱਲ ਫ੍ਰੀ ਮਿਲਣੀਆਂ ਬੰਦ ਹੋ ਜਾਣਗੀਆਂ, ਪਲੱਸ ਉਹਦੇ ਘਰ ਦੀ ਬਿਜਲੀ ਫ੍ਰੀ ਵੀ ਬੰਦ ਹੋ ਜਾਏਗੀ, ਉਹਦਾ ਫ੍ਰੀ ਰਾਸ਼ਨ ਵੀ ਬੰਦ ਹੋ ਜਾਏਗਾ, ਸਾਰੀਆਂ ਸਬਸਿਡੀਆਂ ਵਿਡਰਾ ਹੋ ਜਾਣਗੀਆਂ। ਸੋ ਤੁਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਇਲਾਜ ਕਰਾਉਣਾ, ਕੰਮ ਸਿੱਖਣਾ, ਕੰਮ ਕਰਨਾ, ਉਹਦੇ ਵਾਸਤੇ ਤੁਹਾਨੂੰ ਸਰਕਾਰ ਤੁਹਾਡੇ ਨਾਲ ਖੜ੍ਹੀ ਹੈ, ਬਿਲਕੁਲ ਤੁਹਾਡੀ ਪੂਰੀ ਸਪੋਰਟ ਕਰੇਗੀ। ਤੁਹਾਨੂੰ ਕੰਮ ਵੀ ਸਿਖਾਵਾਂਗੇ, ਲੋਨ ਵੀ ਦਿਆਂਗੇ, ਸਬਸਿਡੀ ਵੀ ਦਿਆਂਗੇ, ਤੁਹਾਡਾ ਘਰ ਵਸਦਾ ਕਰਾਂਗੇ। ਬਟ ਕਿਰਪਾ ਕਰਕੇ ਜਿਹੜੀਆਂ ਇਹੋ ਜਿਹੀਆਂ ਹਰਕਤਾਂ ਹੈਗੀਆਂ, ਉਹਨਾਂ ਤੋਂ ਗੁਰੇਜ਼ ਕਰੋ ਕਿ ਤੁਸੀਂ ਜਿਹੜਾ ਲਾਅ ਨੂੰ ਤੋੜ ਕੇ ਕੁਛ ਕਿਸੇ ਤਰੀਕੇ ਨਾਲ ਕਰ ਸਕੋ। ਸੋ ਇਹ ਇੱਕ ਵਰਡ ਆਫ ਕੌਸ਼ਨ ਵੀ ਆ, ਸਾਵਧਾਨੀ ਵੀ ਆ, ਤੇ ਅਦਰਵਾਈਜ਼ ਸਰਕਾਰ ਨੇ ਪੱਕਾ ਫੈਸਲਾ ਕੀਤਾ ਹੋਇਆ। ਤੇ ਇਹਦੇ ਵਿੱਚ ਇਹ ਹੈ ਕਿ ਪੱਕੀ ਬੱਦਲਾਂ ਦੀ ਛਾਂ ਕੋਈ ਨਾ, ਪੰਜਾਬ ਵਿੱਚ ਹੁਣ ਨਸ਼ਾ ਵੇਚਣ ਵਾਲਿਆਂ ਦੀ ਮਾਂ ਕੋਈ ਨਾ। ਵੈਸੇ ਮੈਂ ਬੱਦਲਾਂ ਦੀ ਕਿਹਾ, ਇਹਨੂੰ ਕਿਤੇ ਉਹ ਨਾ ਕੰਨਾਂ ਨਾਲ ਲਾ ਦਿਓ ਨਾਲ ਇਹਦੇ, ਠੀਕ ਹੈ ਜੀ। ਤੇ ਇਹ ਸਿੰਪਲ ਜਿਹੀ ਗੱਲ ਹੈ। ਤੇ ਇੱਕ ਤਾਂ ਮੇਰਾ ਮਕਸਦ ਇਹ ਹੈ ਜੀ, ਜਿਹੜਾ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਨਾ, ਇਹ ਬਹੁਤ ਜਲਦੀ ਸਾਡੇ ਨੈਸ਼ਨਲ ਕਨਵੀਨਰ ਔਰ ਅਰਵਿੰਦ ਕੇਜਰੀਵਾਲ ਜੀ 5000 ਤੋਂ ਵੱਧ ਜਿਹੜੇ ਬੈੱਡ ਹੈ ਡੀ ਐਡਿਕਸ਼ਨ ਦੇ, ਰੀਹੈਬਿਲਿਟੇਸ਼ਨ ਦੇ, ਨਰਸਿੰਗ ਕਾਲਜਸ ਵਿੱਚ, ਮੈਡੀਕਲ ਕਾਲਜਸ ਵਿੱਚ, ਔਰ ਉਹਦਾ ਖਰਚਾ ਸਾਰਾ ਸਰਕਾਰ ਦੇਗੀ, ਟੋਟਲ ਖਰਚਾ ਉਹਦਾ ਸਰਕਾਰ ਦੇਗੀ। ਜਿਹੜੇ ਜਿਹੜੇ ਬੰਦੇ ਇਲਾਜ ਕਰਾਉਣਗੇ ਉਹਨਾਂ ਤੇ ਕੋਈ ਨਹੀਂ ਹੋਏਗਾ। ਏਅਰ ਕੰਡੀਸ਼ਨ ਸੈਂਟਰ ਹੋਣਗੇ, ਨਾਲ ਸਕਿੱਲ ਡਿਵੈਲਪਮੈਂਟ ਸੈਂਟਰ ਹੋਣਗੇ, ਉਹ ਪੰਜਾਬ ਦੇ ਲੋਕਾਂ ਨੂੰ ਡੈਡੀਕੇਟ ਕਰਨਗੇ। ਤੇ ਅਸੀਂ ਸਾਰੀ ਜਿਹੜੀ ਉਹਨਾਂ ਦੀ ਟੀਮ ਬੈਠੀ ਹੈ ਤੁਹਾਡੇ ਸਾਹਮਣੇ, ਐਮਐਲਏ ਸਾਹਿਬਾਨ, ਮਾਈਸੈਲਫ, ਅਸੀਂ ਸਾਰੇ ਜਣੇ ਉਹਦੀ ਤਿਆਰੀ ਕਰ ਰਹੇ ਹਾਂ, ਤਿਆਰੀ 'ਚ ਲੱਗੇ ਹੋਏ ਹਾਂ ਤੇ ਇਹ ਅਸੀਂ ਜਿਹੜਾ ਸਾਰਾ ਡੈਡੀਕੇਟ ਕਰਾਂਗੇ। ਤੇ ਦੂਜਾ ਜਿਹੜਾ ਮੇਰਾ ਮੁੱਖ ਮੰਤਵ ਹੈ ਉਹ ਹੈਗਾ ਜੀ, ਹੁਣ ਜਦੋਂ ਅੱਗੇ ਬਰਸਾਤ ਬਾਰਿਸ਼ਾਂ ਪੈਣਗੀਆਂ, ਬਰਸਾਤ ਆਏਗੀ, ਡੈਂਗੀ, ਮਲੇਰੀਆ, ਚਿਕਨਗੁਨੀਆ ਔਰ ਡਾਇਰੀਆ ਡਿਜ਼ੀਜ਼ਸ, ਕਾਲਰਾ ਔਰ ਇਹਨਾਂ ਦੀ ਬਹੁਤ ਜ਼ਿਆਦਾ ਭਰਮਾਰ ਹੋ ਜਾਂਦੀ ਹੈ। ਤੇ ਪਿਛਲੀ ਵਾਰੀ ਅਸੀਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੰਪੇਨ ਸ਼ੁਰੂ ਕੀਤੀ ਸੀ, 50% ਰਿਡਕਸ਼ਨ ਹੋਈ ਆ ਕੇਸਸ ਦੇ ਵਿੱਚ, ਮੋਰਟੈਲਿਟੀ ਬਹੁਤ ਘਟੀ ਆ। ਮਤਲਬ ਉਸ ਤੋਂ ਪਹਿਲਾਂ 40 45 ਬੰਦੇ ਮਰਦੇ ਸੀ ਇੱਕ ਸਾਲ 'ਚ ਤੇ ਪਿਛਲੇ ਸਾਲ 13 ਸੀਗੇ, ਅਸੀਂ ਉਹਨੂੰ ਇਸ ਵਾਰੀ ਜ਼ੀਰੋ ਤੇ ਲੈ ਕੇ ਆਉਣਾ ਔਰ 80% ਰਿਡਕਸ਼ਨ ਹੈ। ਔਰ ਉਹ ਬੜੇ ਵਧੀਆ ਤਰੀਕੇ ਦੇ ਨਾਲ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ ਵੀ ਸਾਡੇ ਕੋਲ ਜਿਵੇਂ ਤੁਹਾਡੇ ਇੱਥੇ ਬਹੁਤ ਸਾਰੇ ਨਰਸਿੰਗ ਕਾਲਜਸ ਆ, ਉਹਦੇ 'ਚ ਤਕਰੀਬਨ ਤਕਰੀਬਨ 1000 1500 ਜਿਹੜੇ ਨਰਸਿੰਗ ਸਟੂਡੈਂਟਸ ਹੈ, ਫਾਰਮੇਸੀ ਕਾਲਜਸ ਹੈ ਜਾਂ ਕੋਈ ਹੋਰ ਪੈਰਾਮੈਡਿਕ ਦਾ, ਫਿਜ਼ੀਓਥੈਰੇਪੀ ਦਾ ਕੋਰਸ ਹੈ, ਉਹਨਾਂ ਸਾਰਿਆਂ ਨੂੰ ਮਾਸਟਰ ਟ੍ਰੇਨਰ, ਬਰੀਡਿੰਗ ਚੈੱਕਰ, ਅਸੀਂ ਬਰੀਡਿੰਗ ਚੈੱਕਰ ਰੱਖਦੇ ਸੀ ਦੋ, ਮਤਲਬ ਪੰਜਾਬ ਦੇ ਵਿੱਚ 300-400 ਰੱਖਦੇ ਸੀ, 10 ਵੀ ਹੁੰਦੇ ਸੀ ਇੱਕ ਜ਼ਿਲ੍ਹੇ ਦੇ ਵਿੱਚ, ਤੇ ਹੁਣ ਸਾਡੇ ਕੋਲੇ ਹੋਣਗੇ ਜਿਹੜੇ।